ਅਸੀਂ ਉਹ ਬੱਚੇ ਅੱਜ ਨਮਾੰਕਨ ਦਾਖਲ ਕਰਵਾਇਆ ਕਰਾ ਰਿਹਾ ਹੈ ਆਪਕੀ ਜਿੰਮੇ ਕਿਹਨਾਂ ਬਿਲਕੁਲ ਦੇਖੋ ਮਾਹੌਲ ਬਹੁਤ ਹੀ ਖਰਾਬ ਹੈ ਇੱਥੇ ਜਿਹੜਾ ਲਾਅ ਐਂਡ ਆਰਡਰ ਹੈ ਉਹਦੀ ਤਜੀਆਂ ਉੱਡ ਰਹੀਆਂ ਤੁਸੀਂ ਦੇਖ ਸਕਦੇ ਹੋ ਹੁਣੇ ਕੁਛ ਟਾਈਮ ਪਹਿਲਾਂ ਹੀ ਇੱਥੇ ਗੋਲੀ ਵੀ ਚੱਲੀ ਹੈ ਸਿਰ ਵੀ ਫਾੜੇ ਗਏ ਲੋਕਾਂ ਦੀਆਂ ਫਾਈਲਾਂ ਜਿਹੜੀਆਂ ਹੈਗੀਆਂ ਉਹ ਵੀ ਫਾੜਤੀਆਂ ਜਿਹੜੇ ਲੋਕ ਐਨੇ ਦਿਨਾਂ ਦੀ ਮਿਹਨਤ ਕਰਕੇ ਆਪਣੀ ਫਾਈਲ ਤਿਆਰ ਕਰ ਰਹੇ ਆ ਉਹ ਤੇ ਪਾਣੀ ਪਾ ਰਹੇ ਆ ਉਹਨਾਂ ਦੀ ਫਾਈਲਾਂ ਤੋੜਦੇ ਤੁਸੀਂ ਦੇਖੋ ਕਿ نیچے ਕਾਗਜ਼ ਹੀ ਕਾਗਜ਼ ਹੋ ਸਕੇ ਕਿਉਂ ਇਸ ਤਰ੍ਹਾਂ ਦੇ ਠੱਕਾ ਕਰ ਰਹੇ ਆ ਤੁਸੀਂ ਦੇਖੋ ਉਹਨੇ ਫਾਈਲ ਤਿਆਰ ਕਰਾਈਏ ਔਰ ਉਸ طرف ਸਹਿਮਤੀ ਸੀ ਇਹਦੀ ਫਾਈਲ ਫਾੜਤੀ ਕਿਉਂ ਇਸ ਤਰ੍ਹਾਂ ਠੱਕਾਸ਼ਾਈ ਕਰ ਰਹੇ ਕਿ ਲੋਗੇ ਲੋਕ ਜਿਹੜੇ ਆ ਉਹ ਇਹ ਜਿਹੜੀ ਨਿਆਂਸਾਫੀ ਉਹਨਾਂ ਨਾਲ ਕਰ ਰਹੇ ਜੇ ਲੋਕੀ ਬਦਲਾਵ ਲੈ ਕੇ ਆਏ ਤੇ ਬਦਲਾਵ ਨੂੰ ਬਦਲ ਵੀ ਦਵਾਂਗੇ ਆਪਾਂ ਜੇ ਇਲੈਕਸ਼ਨ ਲੜ ਰਹੇ ਆ ਤੁਸੀਂ ਕਿਉਂ ਨਹੀਂ ਲੋਕਾਂ ਦੀ ਰਜ਼ਾਮੰਦੀ ਨਾਲ सरपंच बना रहे तक्के शाइनल की होगा कितने देर तुसी टक्का करोगे ओ दिन गया जे लोग चुप रहेंदे सी लोग आवाज उठावांगे आज ਸਾਡੀ ਇੱਥੇ ਲੇਡੀਜ਼ ਜਿਹੜੀਆਂ ਤੁਸੀਂ ਦੇਖੋ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਇੱਕ ਲੇਡੀ ਦੀ ਸਾਡੋ ਵਜੀ ਇੱਕ ਲੇਡੀ ਦੇ ਸਾਡੋ ਵਜੀ ਹੈ ਕਿੰਨਾ ਗਲਤ ਹੋ ਰਿਹਾ ਆ ਆਪਾਂ ਫਾਈਲਾਂ ਜੇ ਜਮਾ ਖਰਾਨੀ ਹੈ ਕਿਉਂ ਨਹੀਂ ਆਪਾਂ ਲਾਈਨਾਂ ਦੇ ਵਿੱਚ ਲੱਗ ਰਹੇ ਕਿਉਂ ਦੂਜੀ ਪਾਰਟੀ ਝਾੜੋ ਦੀ ਹੈ ਜਿਹੜੀ ਫਾਈਲਾਂ ਰਾਤੋਂ ਰਾਤ ਜਮਾ ਹੋ ਗਈਆਂ ਕਿਉਂ ਬਾਕੀ ਪਾਰਟੀ ਦੀ ਨਹੀਂ ਹੋ ਰਹੀਆਂ ਇਹ ਚੀਜ਼ਾਂ ਬਹੁਤ ਗਲਤ ਹੈ। ਕੋਈ ਗੋਲੀ ਚੱਲੀ ਹੈ ਜੀ। ਤੁਸੀਂ ਦੇਖੋ ਹਾਲ ਬਹੁਤ ਖਰਾਬ ਹੈ। ਲੋਕ ਬਹੁਤ ਹੀ ਖੱਜਲ ਖਰਾਬ ਹੋ ਰਹੇ ਹੈ। ਟਾਈਮ ਇਹਨਾਂ ਨੇ 11 ਤੋਂ 3 ਵਜੇ ਦਾ ਰੱਖਿਆ ਹੈ। ਲੇਕਿਨ ਹਜੇ ਤੱਕ ਵੀ ਜਿਹੜੀਆਂ ਫਾਈਲਾਂ ਹੈ ਜਮਾ ਨਹੀਂ ਹੋ ਰਹੀਆਂ। ਲੇਡੀਜ਼ ਵਿਚਾਰੀਏ ਸਵੇਰ ਦੀਆਂ 8 ਵਜੇ ਕੋਈ 5 ਵਜੇ ਆਇਆ, ਕੋਈ 2 4 ਵਜੇ ਦੇ ਆਏ ਹੋਏ। ਕਿਉਂ ਆਪਣੇ ਪੰਜਾਬ ਦੇ ਹਾਲਾਤ ਦਿਨ-ਪ੍ਰਤੀ ਦਿਨ ਖਰਾਬ ਹੋ ਰਹੇ ਹੈ। ਬਿਲਕੁਲ ਮੈਂ ਸਵੇਰੇ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਸੀ ਮੈਂ ਡੀਸੀ ਸਰ ਨੂੰ ਵੀ ਇਹੀ ਰਿਕੁਐਸਟ ਕੀਤੀ ਸੀ ਕਿ ਤੁਸੀਂ ਬਹੁਤ ਧਿਆਨ ਦਿਓ ਕਿਉਂਕਿ ਕਿਤੇ ਨਾ ਕਿਤੇ ਪ੍ਰੈਸ਼ਰ ਹੈ ਉਹਨਾਂ ਨੂੰ ਵੀ ਕਿ ਜਿਹੜਾ ਉਹਨਾਂ ਦੇ ਲੋਕਾਂ ਦੇ ਨਾਲ ਸਹਿਮਤੀ ਰੱਖਣ ਲੇਕਿਨ ਲੋਕ ਜਿਹੜੇ ਚੁੱਪ ਨਹੀਂ ਕਰਨਗੇ ਜੇ ਉਹਨਾਂ ਨਾਲ ਤੱਕਾਸ਼ਾਈ ਹੋਊਗੀ ਉਹ ਲੋਕ ਜ਼ਰੂਰ ਆਵਾਜ਼ ਉਠਾਉਣਗੇ ਤੁਸੀਂ ਹਜੇ ਇੱਕ ਦਿਨ ਬਾਅਦ ਦੇਖਿਓ ਜਿਹੜੇ ਸਰਪੰਚ ਦੂਸਰੀ ਪਾਰਟੀਆਂ ਦੇ ਜਿੱਤ ਰਹੇ ਉਹਨਾਂ ਦੀਆਂ ਫਾਈਲਾਂ ਕੈਨਸਲ ਹੋਣੀ ਹੈ ਕਿਉਂਕਿ ਕਿਤੇ ਨਾ ਕਿਤੇ ਇਹਨਾਂ ਨੇ ਆਪਣੀ ਲਿਸਟ ਤਿਆਰ ਕੀਤੀ ਹੋਈ ਹੈ ਕਿ ਕਿਹੜੇ ਬੰਦਿਆਂ ਨੂੰ ਅੱਗੇ ਲੈ ਕੇ ਆ ਰਿਹਾ ਹੈ ਇਸ ਤਰ੍ਹਾਂ ਦੀਆਂ ਜਿਹੜੀਆਂ ਤੱਕੇਸ਼ਾਈ ਹੈ ਬਹੁਤ ਹੀ ਗਲਤ ਹੈ ਪੰਜਾਬ ਦਾ ਜਿਹੜੇ ਹਾਲਾਤ ਹੈ ਅੱਗੇ ਹੀ ਬਹੁਤ ਖਰਾਬ ਹੋ ਚੁੱਕੇ ਹੈ ਮੈਂ ਰਿਕਵੈਸਟ ਕਰੂੰਗੀ ਝਾੜੂ ਦੀ ਸਰਕਾਰ ਨੂੰ ਕਿ ਆਪਣੇ ਪੰਜਾਬ ਤੇ ਤਰਸ ਕਰਨ ਔਰ ਅਮਨ ਸ਼ਾਂਤੀ ਰੱਖੇ